ਸਾਡਾ ਜੀ ਨਾਂ ਹੈਗਾ ਛੋਟੂ, ਮੈਂ ਰਾਜੀਵ ਗਾਂ- ਗਾਂਧੀ ਕਲੋਨੀ ਚੋਂ ਹੈਗਾ, ਪੰਜ ਨੰਬਰ ਵਾਰਡ ਹੈਗਾ ਵਾ। ਤੇ ਘੱਟ ਤੋਂ ਘੱਟ ਸਾਨੂੰ ਕੋਈ ਦਸ ਸਾਲ ਹੋ ਗਿਆ ਵਾ ਜਾਮੁਨ ਆਈ ਤੇ ਨਹਿਰ ਦੇ ਕੰਢੇ ਲਾਉਂਦੇ ਆ ਰੇੜੀ। ਤੇ ਇਸ ਵਾਰੀ ਪਹਿਲਾਂ ਪਿਛਲੇ ਵਾਰੀ ਅਸੀਂ ਵੇਚਿਆ ਸੀ ਇੱਕ ਸੌ ਵੀਹ ਰੁਪਏ ਕਿਲੋ, ਇਸ ਵਾਰੀ ਅਸੀਂ ਵੇਚਦੇ ਪਏ ਦੋ ਸੌ ਰੁਪਏ ਕਿਲੋ। ਜਿਹੜਾ ਜਾਮੁਨ ਬੂਟੇ ਤੇ ਲੱਗਿਆ ਸੀ, ਬਾਰਿਸ਼ ਕਰਕੇ ਸਾਰਾ ਖਰਾਬ ਹੋ ਗਿਆ ਵਾ ਤੇ ਜਾਮੁਨ ਐਤਕੀਂ ਬਹੁਤ ਘੱਟ ਵਾ, ਤਾਂ ਕਰਕੇ ਅਸੀਂ ਦੋ ਸੌ ਰੁਪਏ ਕਿਲੋ ਵੇਚਣ ਦੇ ਜੇ। ਹਾਂਜੀ, ਸੇਲ ਦੇ ਉੱਤੇ ਫਰਕ ਪਿਆ। ਕਈ ਆ ਕੇ ਗ੍ਰਾਹਕ ਪੁੱਛਦੇ ਆ ਤੇ ਪੁੱਛਣ ਤੋਂ ਬਾਅਦ ਚੈੱਕ ਕਰਦੇ ਆ, ਕਰਨ ਤੋਂ ਬਾਅਦ ਉਹ ਚੱਲ ਜਾਂਦੇ ਆ। ਜ- ਜਿਹੜਾ ਖਾਣ ਵਾਲਾ ਬੰਦਾ ਹੁੰਦਾ ਉਹ ਲੈ ਕੇ ਜਾਂਦਾ ਵਾ ਤੇ ਬਾਕੀ ਤੇ ਵੇਖਣ ਵਾਲੇ ਹਜ਼ਾਰ ਹੁੰਦੇ ਆ, ਉਹ ਵੇਖ ਕੇ ਤੇ ਅੱਗੇ ਚੱਲ ਜਾਂਦੇ ਆ। ਕਿ ਉਹ ਕਹਿੰਦਾ ਵਾ ਕਿ ਦੋ ਸੌ ਰੁਪਏ ਕਿਲੋ ਜਾਮੁਨ ਤੁਸੀਂ ਕਿਉਂ ਵੇਚ ਰਹੇ ਹੋ, ਇੰਨਾ ਮਹਿੰਗਾ ਕਿਉਂ ਹੋ ਗਿਆ ਵਾ? ਤੇ ਇਸ ਵਜ੍ਹਾ ਤੋਂ ਕਰ- ਕਰ- ਕਰਨ ਤੋਂ ਵੇਚਣ ਦੇ ਆ ਕਿ ਇਸ ਵਾਰੀ ਜਾਮੁਨ ਬਹੁਤ ਘੱਟ ਲੱਗਿਆ ਵਾ, ਮੀਂਹ ਮੂੰਹ ਦੇ ਚੱਕਰ ਤੇ ਫਸਲ ਜਿਹੜੀ ਹੈਗੀ ਉਹ ਸਾਰਾ ਖਰਾਬ ਹੋ ਗਿਆ ਵਾ, ਤੇ ਉਹਦੇ ਕਰਕੇ ਭਾਜੀ ਅਸੀਂ ਦੋ ਸੌ ਰੁਪਏ ਕਿਲੋ ਵੇਚਣ ਦੇ ਆ। ਇਹ ਤਾਂ ਭਾਜੀ ਇਸ ਕਰਕੇ ਅਸੀਂ ਵੇਚਣ ਦੇ ਆ, ਜਿਹੜਾ ਕਿ ਦੋ ਸੌ ਰੁਪਿਆ ਹੁਣ ਵੇਚਣ ਦੇ ਆ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਿਆ ਵਾ, ਉਸ ਕਰਕੇ ਅਸੀਂ ਦੋ ਸੌ ਰੁਪਏ ਕਿਲੋ ਵੇਚਣ ਦੇ ਆ। ਜਿਹਨੂੰ ਅੱਛਾ ਲੱਗਦਾ ਪਿਆ ਵਾ ਉਹ ਲੈ ਕੇ ਜਾ ਰਿਹਾ ਜੇ, ਜਿਹਨੂੰ ਨਹੀਂ ਲੱਗਦਾ ਪਿਆ ਉਹ ਨਹੀਂ ਲੈ ਕੇ ਜਾ ਰਿਹਾ। ਜੀ ਹੈ ਇਹਦੇ ਵਿੱਚ ਇਹ ਸਿਰਫ ਮਿਹਨਤੀ ਲੱਗਿਆ ਵਾ। ਇੱਕ ਇੱਕ ਜਾਮੁਨ ਆਈ ਟਹਿਣੇ ਚੋਂ ਨਾ ਭਾਜੀ ਇਦਾਂ ਕਰਕੇ ਇੱਕ ਇੱਕ ਜਾਮੁਨ ਪੇੜ ਤੋਂ ਚੜ ਕੇ ਇਦਾਂ ਇੱਕ ਇੱਕ ਜਾਮੁਨ ਤੋੜਦੇ ਆ। ਤੇ ਜੇ ਦੋ ਸੌ ਰੁਪਏ ਕਿਲੋ ਵੇਚਣ ਦੇ ਆ, ਕੋਈ ਮਾੜਾ ਤੇ ਨਹੀਂ ਵੇਚਣ ਦਿਆ ਵਾ। ਜੇ ਬੰਦਾ ਖਾਵੇਗਾ ਨਾ, ਇੱਕ ਹੀ ਸਾਲ ਖਾਂਦਾ ਵਾ, ਕੋਈ ਬਾਰ-ਬਾਰ ਤੇ ਹੈ ਨਹੀਂ ਕਿ ਦਸ ਦਿਨ ਦਸ ਦਿਨ ਵਾਸਤੇ ਹੈਗਾ ਵਾ ਜਾਮੁਨ ਦਾ ਸੀਜ਼ਨ, ਉਹੀ ਦਸ ਦਿਨ ਬੰਦਿਆਂ ਨੇ ਆਪਣਾ ਜਾਮੁਨ ਇੱਥੇ ਲਾਂਦਾ ਵਾ ਤੇ ਲਾ ਕੇ ਉਹ ਆਪਣਾ ਵੇਚਦਾ, ਗੁਜ਼ਾਰਾ ਕਰਦਾ ਵਾ। ਠੀਕ ਹੈ ਕਿ ਨਹੀਂ ਭਾਜੀ?